ਲਿਆ ਫੜ ਕੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ,
ਇਕਵੰਜਾ ਹਜ਼ਾਰ ਕਰਨਾ ਇਹਦਾ।
ਪਿੰਡ ਰਾਏਪੁਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਹਰਜੀਤ ਸਰਪੰਚ ਉਹਨਾਂ ਕੋਲ ਆਪਾਂ ਪਹੁੰਚੇ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਗਾਵਾਂ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚ ਆਹ ਤਾਂ ਦੋ ਤੁਹਾਨੂੰ ਸੂਈਆਂ ਦਿਖਾਵਾਂਗੇ ਤੇ ਆਹ ਜੋੜਾ ਤੁਹਾਨੂੰ ਗੱਭਣਾਂ ਨੂੰ ਦਿਖਾਉਣਾ ਵੀ ਗਾਂ ਅਜੇ ਗੱਭਣ ਆ, ਦੇਖ ਸਕਦੇ ਚੰਗੀ ਤਿਆਰ ਹੁੰਦੀ ਆ, ਚੰਗੇ ਕੱਦ ਕਾਠ ਵਾਲੀਆਂ, ਚੰਗੇ ਦੁੱਧ ਵਾਲੀਆਂ ਗਾਵਾਂ ਵਾਂ ਜਿਹੜੀਆਂ ਵਾਲੀਆਂ ਦੋਵੇਂ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ ਬਸ।
ਸਭ ਵਧੀਆ ਜੀ।
ਹਾਂਜੀ।
ਤੇ ਨਾਮ ਦੱਸ ਦੇ ਕਰੀ ਆਪਣਾ।
ਨਾਮ ਹਰਜੀਤ ਸਿੰਘ, ਪਿੰਡ ਰਾਏਪੁਰ ਖੁਰਦ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ। ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਅਠਾਨਵੇਂ ਸੱਤ ਸੌ ਅਠੱਤਰ ਬਿਆਸੀ ਸੱਤ ਸੌ ਛਿਹੱਤਰ।
ਠੀਕ ਹੈ। ਤੇ ਵਧੀਆ ਚੱਲੀ ਜਾਂਦਾ ਕੰਮ ਕਾਰ ਫਿਰ?
ਹਾਂਜੀ। ਵਧੀਆ ਵਧੀਆ, ਕਿਰਪਾ ਮਹਾਰਾਜ ਦੀ।
ਉਦਣ ਵੇਚ ਗਿਆ ਸੀ ਮਾਲ?
ਹਾਂ ਹਾਂ, ਬਾਅਦ 'ਚ ਫੇਰ ਬਹਿਣਾ ਉੱਦਾਂ ਵੀ ਚਾਰ ਪੰਜ ਵੇਚਤੀਆਂ ਜੇ।
ਅੱਛਾ।
ਅੱਗੇ ਲੋਕ ਲੈ ਕਹਿੰਦੇ ਇੱਦਾਂ ਆਣ ਕੇ ਜਾਂ ਵੀਡੀਓ ਕਈ ਪਵਾ ਲੈਂਦੇ, ਫਿਰ ਜਿੱਦਾਂ ਕੋਈ ਵੀ ਵਿਕੀਆਂ ਤੋਂ ਬਾਅਦ ਫੋਨ ਕਰਦੇ ਆ, ਉਹ ਫਿਰ ਨੰਬਰ ਰੱਖਿਆ ਹੁੰਦਾ, ਉੱਦਾਂ ਫੋਨ ਕਰਦੇ ਰਹਿੰਦੇ ਆ।
ਠੀਕ ਠੀਕ ਹੈ। ਹਾਂਜੀ ਹਾਂਜੀ। ਠੀਕ ਠੀਕ ਹੈ।
ਹਾਂ, ਤੇ ਮਾਲ ਤੇ ਤੁਹਾਨੂੰ ਲੱਭਦਾ ਵੀ ਘੱਟ ਆ, ਬਾਜ਼ਾਰ ਵੀ ਗਰਮੀ ਆ ਹੁਣ।
ਠੀਕ ਹੈ।
ਹਾਂਜੀ
ਤੇ ਅੱਜ ਦੋ ਸੂਈਆਂ ਤੇ ਦੋ ਗੱਭਣਾਂ ਨਾ, ਪਹਿਲਾਂ ਸੂਈਆਂ ਵਿਖਾ ਦਈਏ ਫਿਰ।
ਹਾਂਜੀ ਹਾਂਜੀ ਹਾਂਜੀ, ਸੂਈਆਂ ਖਾ ਲਓ।
ਠੀਕ ਹੈ ਜੀ।
ਹਾਂਜੀ।
ਜਿਹੜੀ ਆ ਹੁਣ ਪਹਿਲੇ ਨੰਬਰ ਤੇ ਆ ਜਿਹੜੀ, ਇਹ ਤੁਹਾਨੂੰ ਦਿਖਾਉਣੀ, ਤਾਜੀ ਸੂਈ ਆ, ਮਗਰ ਇਹਦੇ ਵੱਛੀ ਆ ਤੇ ਬੱਚਾ ਨਾਲ ਨਾੜੂ ਤੇ ਹੀ ਆ।
ਪਰਸੋਂ ਦੀ ਸੂਈ
ਆਹ ਦੇਖ ਸਕਦੇ ਜੀ, ਨਾੜੂ ਜਿਹੜਾ ਨਾਲ ਹੀ ਆ ਬੱਚੇ ਦਾ।
ਇਹ, ਇਹ ਪਰਸੋਂ ਦੀ ਸੂਈ ਵੀਰ ਜੀ।
ਕਿੰਨਾ ਚਿਰ ਹੋਇਆ ਵੀਰ ਜੀ ਇਹਨੂੰ ਸੂਈ ਨੂੰ? ਅੱਛਾ। ਕਿ ਕਿੰਨਾ ਕੁ ਬੋਲਾ ਜੀ ਇਹਦੇ ਕੋਲ?
ਹਾਂਜੀ, ਤੀਜਾ ਦਿਨ ਹੋਇਆ ਅੱਜ। ਇਹਦੇ ਕੋਲ ਵੀਰ ਜੀ ਬੋਲਾ ਚੌਦਾਂ ਪੰਦਰਾਂ ਕਿੱਲੋ ਹੈਗਾ ਜੀ।
ਅੱਛਾ, ਚੌਦਾਂ ਪੰਦਰਾਂ ਲੀਟਰ ਹੈਗਾ ਵਾ।
ਹਾਂਜੀ ਹਾਂਜੀ।
ਕਿੰਨਾ ਕੁ ਚਵਾਈ ਜਾਊਗੀ?
ਇਹ ਵੀਰ ਜੀ ਉਹਨਾਂ ਘਰ ਵਾਲਿਆਂ ਨੇ ਕਿਹਾ ਵੀ ਦੁੱਧ ਵੀ ਬਾਈ ਤੇਈ ਕਿੱਲੋ ਚੋਲੀ ਆਰਾਮ ਨਾਲ, ਵੀਹ ਤੋਂ ਪਲੱਸ ਹੀ ਮਿਲ ਜਾਊਗੀ।
ਅੱਛਾ। ਠੀਕ ਹੈ ਜੀ।
ਸੇਵਾ ਪੱਧਰੀ ਵੀ ਆਂਦੇ ਵੀ ਇਹਨਾਂ ਚੋਲੀ ਹੋਈ ਹੈ, ਜੋ ਕੋਈ ਜ਼ਿਆਦਾ ਸੇਵਾ ਕਰੇ ਵੱਧ ਵੀ ਚਵਾ ਸਕਦੀ ਆ।
ਠੀਕ ਹੈ।
ਬਾਕੀ ਹੈਗੀ ਕਰੋਸ ਆ, ਸਾਹੀਵਾਲ ਦੇ ਨਾਲ ਕਰੋਸ ਹੈ, ਤੇ ਬਾਕੀ ਹੈਗੀ ਠੰਡੀ ਜਿਹਾ ਵੇਖੋ, ਮਤਲਬ ਵੰਗੀ ਵੰਗੀ ਤੋਂ ਬਗੈਰ ਹੀ ਜਿੱਦਾਂ ਮਰਜ਼ੀ ਕੋਈ ਥੱਲੇ ਬਹਿ ਜੇ।
ਠੀਕ ਹੈ।
ਆਹ ਮਤਲਬ ਕੋਈ ਗੱਲਬਾਤ ਨਹੀਂ, ਚਵਾਈ ਚੂਈ ਬੜੀ ਵਧੀਆ ਲੱਗੀ। ਅਜੇ ਭਾਲ ਹੈਗੀ ਆ ਵੇਖੋ, ਸਾਰੇ ਭਾਲ ਆ, ਬਾਕੀ ਚੋਣ ਚਾਣ ਬੜੀ ਆ।
ਠੀਕ ਹੈ। ਠੀਕ ਹੈ ਜੀ। ਲਿਆ ਖੋਲੋ ਹਾਂ ਫਿਰ ਤੋਰੀਏ।
ਇਹ ਭਾਲ ਹੈਗੀ ਸਾਰੀ, ਆਪੇ ਵਗ ਜਾਂਦੀ ਸੋਨੇ ਨਾਲ। ਬਾਕੀ ਚੰਗਾ ਚੱਡਾ ਚੁੱਡਾ ਬਣਾਇਆ, ਦੱਸ ਦਿਓ।
ਬਾਕੀ ਥੱਲਿਓਂ ਜਿਹੜੀ ਚੰਗੀ ਤਿਆਰ ਹੋਈ ਆ, ਕੁਛ ਕੁਛ ਭਲਾ ਵੀ ਜਿਹੜੀਆਂ ਹਵਾਨੇ ਤੇ ਹੈਗੀਆਂ ਹਾਂ।
ਬਾਹਰ ਕਾਲੇ
ਲੈ ਜਾਓ ਥੋੜੀ ਸਿੱਧੀ ਤੋਰ ਦੋ।
ਨਾ ਦੁੱਧ ਵਾਲੀਆਂ ਵੀਣਾਂ ਹੀ ਦੇਖਦੀਆਂ, ਇੱਧਰਲੇ ਬੰਨੇ ਵਿਖਾ ਦਿਓ, ਉਦਾਂ ਨਹੀਂ ਦੇਖਦੀ।
ਆ ਜਾਓ, ਲੈ ਆਓ ਜੀ। ਬਾਕੀ ਜਿਹੜੀਆਂ ਦੋ ਸੂਈਆਂ ਸਵਾਈਆਂ ਵਾ, ਉਹਨਾਂ ਦੇ ਦੁੱਧ ਦੇ ਤੁਸੀਂ ਚਵਾਈ ਆਪ ਕਰਕੇ ਖੜਨੀ ਆ। ਸਾਡੀ ਹਰ ਕਿਸੇ ਵੀਡੀਓ 'ਚ ਇਹੀ ਬੇਨਤੀ ਹੁੰਦੀ ਆ ਕਿ ਆਪਣੀ ਇੱਥੇ ਆਓ, ਆਪਣੀ ਪਸੰਦ ਕਰਕੇ, ਆਪਣੀ ਮਰਜ਼ੀ ਨਾਲ ਤਸੱਲੀ ਕਰਕੇ ਫਿਰ ਖੜਿਆ ਕਰੋ।
ਦੋ ਟਾਈਮ ਜੋ
ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ ਵੀਡੀਓ ਕਾਲ ਤੇ ਚਵਾ ਲੇ। ਤੇ ਕੀ ਰੱਖਣਾ ਵੀਰ ਜੀ ਫਿਰ ਇਹਦਾ ਮੁੱਲ ਆਪਾਂ?
ਮੁੱਲ ਤੇ ਵੀ ਜੀ ਇੱਦਾਂ ਕ੍ਰੋਸ ਆ, ਵੇਖੋ ਸਾਹੀਵਾਲ ਦੇ ਨਾਲ ਕ੍ਰੋਸ ਠੰਡੀ ਆ ਤੇ ਮਤਲਬ ਦੁੱਧ ਵੀਹ ਬਾਈ ਲੀਟਰ ਜਿਹੜਾ ਇਹਦਾ ਹੁੰਦਾ ਤੇ ਆਮ ਐਚ ਐਫ ਦੇ ਤੀਹ ਬੱਤੀ ਵਰਗਾ ਹੀ ਆ।
ਹਾਂਜੀ ਹਾਂਜੀ ਹਾਂਜੀ
ਤੇ ਉਹ ਤੀਹ ਬੱਤੀ ਵਾਲੀ ਜਿਹੜੀ ਆ ਉਹ ਆਮ ਵੀ ਲੱਖ ਸਵਾ ਲੱਖ ਦੀ ਵਿਕ ਜਾਂਦੀ ਆ। ਇਹਦਾ ਮੁੱਲ ਤੇ ਆਪਣਾ ਅੱਧਾ ਹੀ ਨੋਰਮਲ ਜਿਸ ਹਿਸਾਬ ਨਾਲ ਪਚਵੰਜਾ ਹਜ਼ਾਰ ਦੇ ਦਾਂਗੇ।
ਠੀਕ ਹੈ। ਪਚਵੰਜਾ ਹਜ਼ਾਰ ਦੀ ਵਿੱਚੋਂ ਕਰਨਾ ਮਾਨਤਾ ਨਾਲ ਕਿੰਨਾ?
ਹਾਂਜੀ ਹਾਂਜੀ ਕਰ ਦਾਂਗੇ, ਕੋਈ ਨਹੀਂ, ਦੋ ਹਜ਼ਾਰ ਕਰ ਦਾਂਗੇ ਹੋਰ ਕੀ।
ਠੀਕ ਹੈ, ਤਰਵੰਜਾ ਹਜ਼ਾਰ ਦੀ ਦੇ ਦੋਗੇ।
ਹਾਂਜੀ ਦੇ ਦਾਂਗੇ। ਹਾਂਜੀ
ਠੀਕ ਹੈ ਜੀ। ਤੇ ਹੁਣ ਜਿਹੜੀ ਦੂਸਰੇ ਨੰਬਰ ਤੇ ਤੁਹਾਨੂੰ ਵਿਖਾਉਣੀ ਹੈ,
ਬੈਠ ਜੋ ਸਿੱਧੀ ਜੋ ਦੂਜੇ ਸੂਏ ਨੂੰ।
ਇਹ ਵੀ ਜਿਹੜੀ ਕ੍ਰੋਸ 'ਚ ਹੀ ਆ, ਇਹਦੇ ਕੋਲ ਵੀ ਥਣ ਜਿਹੜਾ ਕਾਫੀ ਕਮਾਲ ਦਾ ਵਾ।
ਇਹ ਦੂਜੇ ਇਹ ਛ- ਮੂੰਹ ਛੇ ਦੰਦ ਹੀ ਇਹਦੇ,
ਅੱਛਾ, ਮੂੰਹ ਛੇ ਦੰਦ ਆ, ਬੱਚਾ ਇਹਦਾ ਵੀ ਜਿਹੜਾ ਨਾੜੂ ਤੇ ਹੀ ਹੈ।
ਬਾਕੀ ਸ਼ਾਹੀ ਵਾਲ ਹੈਗੀ ਆ, ਬਾਕੀ ਠੰਡੀ ਧੀਰੀ ਵੱਲੋਂ ਕਮਾਲ ਤੇ ਥਣਾ ਵੱਲੋਂ ਵੇਖੋ ਚਵਾਈ ਵੇਖਿਓ ਇਹਦੀ, ਜਿੱਦਾਂ ਪਨਾਲਾ ਹੀ ਛੱਡ ਦਿੰਦੀ ਇੱਥੇ।
ਆ ਦੇਖੋ,
ਠੀਕ ਹੈ ਜੀ।
ਇਹ ਸ਼ਾਹੀ ਵਾਲੇ ਤੱਕ ਕਰ
ਹੈਗੀ।
ਸ਼ਾਹੀ ਵਾਲ ਬੋਰੀਆਂ ਥੱਲੇ ਨਹੀਂ ਮੈਂ ਦਿੰਦੀਆਂ ਵੇਖ ਲਾ।
ਹਾਂਜੀ ਹਾਂਜੀ, ਆਹ ਦੇਖ ਸਕਦੇ ਥਣ ਵੀ ਇਹਦੇ ਲਾਗੇ ਤੋਂ ਹੈਗੀ ਜਿਹੜੀ ਠੰਡੀ ਧੀਰੀ ਆ ਜਿਹੜੀ।
ਬਹੁਤ ਜ਼ਿਆਦਾ ਕਿ
ਵੱਛੀ ਮਗਰ ਇਹਦੇ ਹੀ ਵੱਛੀ ਦੇ ਨਾੜੂ ਵੇਲੋ ਗਿੱਲਾ, ਚੌਥਾ ਦਿਨ ਸੂਈ ਨੂੰ ਹੋਇਆ ਜੀ
ਆਹ ਦੇਖ ਸਕਦੇ ਨਾੜੂ ਜਿਹੜਾ ਇਹਦਾ ਵੀ ਨਾਲ ਹੀ ਹੈ।
ਸ਼ਾਹੀ ਵਾਲੇ।
ਸਾਈ ਵਾਲੀ ਵੱਛੀ ਆ ਜਿਹੜੀ ਇਹਦੇ ਮਗਰ ਵੀ। ਤੇ ਕਿੰਨੇ ਦਿਨ ਹੋਏ ਵੀਰ ਜੀ ਇਹਨੂੰ ਸੂਈ ਨੂੰ?
ਇਹਨੂੰ ਵੀ ਜੀ, ਚੌਥਾ ਦਿਨ ਹੋ ਗਿਆ ਜੇ। ਤੇ ਇਸ ਟਾਈਮ ਜਿੰਨਾ ਦੁੱਧ ਬੋਲਾ ਇਸ ਵੇਲੇ ਤਿਆਰ ਹੈ, ਕਿਸੇ ਨੇ ਸਰੀਰ ਵੇਖ ਕੇ ਆਖਣਾ ਵੀ ਪਤਲਾ ਸਰੀਰ ਕਰਾ ਰਹੀ ਆ।
ਤੇ ਪੱਕਾ ਦੁੱਧ ਕਿੰਨਾ ਤਿਆਰ ਜੀ? ਹਾਂਜੀ,
ਬਾਕੀ ਦੁੱਧ ਥੱਲੇ ਸੋਲਾਂ ਲੀਟਰ ਬਿਲਕੁਲ ਤੇ ਪੰਦਰਾਂ ਲਾਓ, ਜਿਹੜਾ ਪੰਦਰਾਂ ਕਿੱਲੋ ਉਹ ਤੇ ਕੰਡੇ ਤੋਲਵਾ ਇਸ ਟਾਈਮ ਬੋਲਾ ਬੋਲਾ ਹੀ ਚੌਂ ਦਿਨਾਂ ਚ ਹਿਸਾਬ ਲਾ ਲਓ ਵੀ ਇੰਨੀ ਕਰਤੂਤ ਵਾਲੀ ਨਿਕਲੀ ਜੇ।
ਜਿਹੜਾ ਚਵਾ ਕੇ ਦੇਣਾ ਪੱਕਾ ਹੀ। ਅੱਛਾ,
ਠੰਡੀ ਧੀਰੀ ਜਿੱਦਾਂ ਕੋਈ ਮੰਗ- ਨਿਆਣਾ ਭਾਵੇਂ ਕੋਈ ਪਾਲੇ ਭਾਵੇਂ ਨਾ ਪਾਲੇ,
ਤੇ ਕਿੰਨਾ ਕੁ ਚਵਾਈ ਜਾਊਗੀ ਦੁੱਧ?
ਜਿਹਦੇ ਹਿਸਾਬ ਨਾਲ ਵੀ ਭੱਜ ਕੇ ਬੋਲੇ ਤੇ ਗਈ ਆ ਪੰਦਰਾਂ ਸੋਲਾਂ ਕਿੱਲੋਆਂ ਦੇ ਦੁੱਧ ਤੇ ਵੀਹ ਕਿੱਲੋ ਵੀ ਚਵਾ ਸਕਦੀ ਆ।
ਅੱਛਾ, ਠੀਕ ਹੈ।
ਹਾਂਜੀ, ਸੇਵਾ ਵਾਲਾ ਬੰਦਾ ਹੋਵੇ। ਹਾਂ
ਬਾਕੀ ਮੇਨ ਵਾਧਾ ਇਹ ਕਿ ਠੰਡੀ ਧੀਰੀ ਆ ਹਨਾ।
ਠੰਡੀ ਧੀਰੀ ਆ ਜੀ। ਤੇ ਬਾਕੀ ਦੁੱਧ ਪਿਓਰ ਸਾਹੀਵਾਲ ਵੈ, ਛੇ ਦੰਦ ਜਿਹੜੀ ਹੈ ਹਿਸਾਬ ਨਾਲ ਵੀ ਇਹਦਾ ਦੁੱਧ ਤੁਹਾਨੂੰ ਪਤਾ ਹੁੰਦਾ ਛੇ ਪੈਂਟ ਦਾ ਵਾ।
ਠੀਕ ਠੀਕ ਹੈ ਜੀ।
ਹਾਂ
ਲਿਆ ਫਿਰ ਤੋਰ ਦਈਏ ਫਿਰ।
ਬੱਚਾ ਹਾਂ ਬੱਧਾ ਜੋ ਤੇ ਆ ਗਿਆ ਵੇਲੋ।
ਭਾਵੇਂ ਇੱਥੇ ਥੱਲੇ ਫੇਰ ਬਹਿ ਜਾਓ, ਜਿੱਥੇ ਮਰਜ਼ੀ
ਇਹ ਨਹੀਂ ਕਿ ਬੱਚੇ ਦਾ ਕੀ ਕਰਦੀ ਤੇ ਨਹੀਂ ਕਰਦੀ। ਆ ਵੇਲੋ,
ਠੀਕ ਹੈ ਜੀ।
ਥੱਲੇ ਫੇਰ ਜਿੱਦਾਂ ਮਰਜ਼ੀ।
ਚਲੋ ਲੈ ਜਾ, ਤੋਰ ਦੋ ਫਿਰ ਇੱਕ।
ਇਹਨਾਂ ਹੈ ਵੀ ਬੜੀ ਕਰਮਾਂ ਮੈਂ ਨਾ
ਹਾਂ ਥੋੜ੍ਹਾ ਚੰਗਾ ਵਧੀਆ ਲੱਗਾ,
ਬਾਕੀ ਹੈਗੀ ਵੀ ਠੰਡੀ ਧੀਰੀ ਜੀ ਆ ਜਿਹੜੀ।
ਬਹੁਤ ਜ਼ਿਆਦਾ ਠੰਡੀ ਧੀਰੀ।
ਅੱਜ ਲੈ ਆਓ ਜੀ।
ਕੋਈ ਲਸ਼ ਲੁਸ਼ ਨਹੀਂ ਕਰਦੀ।
ਬਾਕੀ ਕੋਈ ਕਾਹਲੀ ਨਹੀਂ ਪੈਂਦੀ, ਕੋਈ ਕੁਝ ਨਹੀਂ ਆ। ਬਾਕੀ ਹਵਾਨੇ ਦੀ ਤੱਕ ਗਾਂਹ ਨੂੰ ਜ਼ਿਆਦੀ ਆ।
ਦੁੱਧ ਪੂਰਾ, ਦੁੱਧ ਪੂਰਾ।
ਬਾਕੀ ਇਹੋ ਜਿਹੀਆਂ ਗਾਵਾਂ ਠੰਡੀਆਂ ਸੀਲ ਥੋੜ੍ਹੀਆਂ ਘੱਟ ਲੱਭਦੀਆਂ ਆਪਾਂ ਨੂੰ।
ਸਾਹੀਵਾਲ ਚ ਘੱਟ ਹਾਂਜੀ।
ਬਾਕੀ ਫਿਰ ਵੀ ਆਪਣੀ ਇੱਥੇ ਆ ਕੇ ਚਵਾਈ ਕਰਕੇ ਆਪਣੀ ਮਰਜ਼ੀ ਨਾਲ ਪਸੰਦ ਕਰਕੇ ਖੜੋ। ਤੇ ਕੀ ਰੱਖਣਾ ਵੀਰ ਜੀ ਇਹਦਾ ਮੁੱਲ?
ਬਾਕੀ ਵੀ ਜੀ ਮੁੱਲ ਤੇ ਵੇਖੋ ਸਾਹੀਵਾਲ ਤੇ ਵੈਸੇ ਘੱਟ ਲੱਭਦੀ ਹੈ, ਲੱਭਦੀ ਆ ਤੇ ਉਹ ਵੀ ਠੰਡੀ ਬਿਲਕੁਲ ਘੱਟ ਲੱਭਦੀ ਜਿੰਨੀ ਇਹ ਰਸੀਲ ਆ।
ਹਾਂਜੀ ਹਾਂਜੀ ਹਾਂਜੀ,
ਹਾਂ, ਤੇ ਬਾਕੀ ਦੁੱਧ ਦੇ ਹਿਸਾਬ ਨਾਲ ਵੀ ਚਲੋ ਦੁੱਧ ਵੀ ਮਤਲਬ ਇੰਨੇ ਦੁੱਧ ਦੇ ਹਿਸਾਬ ਲਾਈਏ ਤੇ ਫਿਰ ਵੀ ਚਲੋ ਅੱਗੋਂ ਸੇਵਾ ਦਾ ਹੁਣ ਇਸ ਟਾਈਮ ਵੀ ਚਲੋ ਪੰਦਰਾਂ ਕਿੱਲੋ ਵੀ ਹਾਜ਼ਰ ਹੀ ਬੜਾ ਇਹਦਾ।
ਪੰਦਰਾਂ ਵੀਹ ਮੰਨ ਕੇ ਚੱਲੋ।
ਠੀਕ ਆ।
ਅੱਗੋਂ ਤੇ ਚਲੋ ਬਾਕੀ ਜੇ ਆਪਾਂ ਚੌ ਚਾਰ ਦੇ ਹੋਣੇ ਮੈਲਾ ਮੂਲਾ ਮਾਰ ਕੇ ਦੋ ਤਿੰਨ ਕਿਲੋ ਤੇ ਵਧਣੇ ਵਧਣਾ ਇਹਨੇ।
ਹਾਂਜੀ ਹਾਂਜੀ
ਆਹੋ, ਤੇ ਉਸ ਹਿਸਾਬ ਨਾਲ ਮੁੱਲ ਭਾਵੇਂ ਵੀ ਜੀ ਦਾ ਜਿੰਨਾ ਮਰਜ਼ੀ ਕਰ ਸੱਠ ਪੈਂਹਠ ਕਰ ਲਈਏ,
ਸਿੰਪਲ ਚਾ
ਹਾਂਜੀ,
ਬਾਕੀ ਆਪਾਂ ਨੋਰਮਲ ਹਿਸਾਬ ਨਾਲ ਆਪਾਂ ਦੇ ਦਾਂਗੇ ਬਵੰਜਾ ਹਜ਼ਾਰ ਦੀ ਹੈ।
ਬਵੰਜਾ ਹਜ਼ਾਰ ਦੀ।
ਆ ਮੱਝ ਲੈ, ਮੱਝ ਦੀ ਮੱਝ ਹੀ ਆ, ਮੱਝ ਲਈ ਅੱਜ ਕੱਲ੍ਹ ਪੰਦਰਾਂ ਸੋਲਾਂ ਕਿੱਲੋ ਵਾਲੀ ਤੇ ਢਾਈ ਤਿੰਨ ਲੱਖ ਦੀ ਆਉਂਦੀ ਆ। ਹਾਂਜੀ ਹਾਂਜੀ।
ਠੀਕ ਹੈ ਜੀ, ਠੀਕ ਹੈ। ਤੇ ਹੁਣ ਆ ਗਈ ਆਪਣੇ ਕੋਲ ਦੋ ਗੱਬਣਾਂ ਜਿਹੜੀਆਂ ਤੁਹਾਨੂੰ ਦਿਖਾਉਣੀਆਂ। ਹਾਂ, ਦੇਖ ਸਕਦੇ ਚੰਗੇ ਕਮਾਲ ਦੀ ਤਿਆਰ ਹੁੰਦੀ ਆ। ਥੱਲੇ ਥਣਾਂ ਦਾ ਸਾਈਜ਼ ਗੈਪ ਵੀ ਦੇਖ ਸਕਦੇ ਜੇ।
ਅਜੇ ਵੀ ਪੂਰੀ ਫਸੀ ਆ, ਅਜੇ ਵੀ ਢਿੱਲ ਹੈਗੀ ਵੇਖੋ।
ਅਜੇ ਵੀ ਢਿੱਲਾਂ ਜਿਹੜੀਆਂ ਹਵਾਨੇ 'ਚ ਹੈਗੀਆਂ, ਇਹ ਵੀ ਅਜੇ ਇਹਨੇ ਭਰ ਜਾਣੀਆਂ ਵਾ।
ਹਾਂ ਹਾਂਜੀ।
ਅਜੇ ਪੁੜਿਆਂ ਵੱਲੋਂ ਦੇਖੀਏ ਤੇ ਏਡੀ ਕੋਈ ਗੱਲਬਾਤ ਹੈ ਨਹੀਂ ਅਜੇ ਸੂਣ ਵਾਲੀ।
ਹੋਈ ਉਹਦਾ ਮਤਲਬ ਹੁਣ ਦੋ ਨੌ ਤਿਆਰ ਹੀ ਆ, ਦੋ ਕੁ ਦਿਨ ਲੈ
ਥੋੜੇ
ਯਾਰ ਹੀ
ਜੂਗੀ। ਹਾਂਜੀ, ਦੋ ਕੁ ਦਿਨ ਹੀ ਖਾਂਦੇ ਹੋਣੀ ਨੇ।
ਦੋ ਤਿੰਨ ਦਿਨ ਜਿਹੜਾ ਕਹਿੰਦਾ ਕਿ ਲੈ ਜਾਊਗੀ ਹੋਰ।
ਖਾਣਾ ਦਾ ਗੈਪ ਖਾ ਦੇ
ਹਾਂਜੀ ਹਾਂਜੀ।
ਤੇ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਦੁੱਧ ਵੀ ਜੀ ਇਹ ਜਿੱਥੋਂ ਆਈ ਆ ਨਾ ਉਹਨਾਂ ਕੋਲ ਮਤਲਬ ਪਚਵੰਜਾ ਸੱਠ ਡੰਗਰਾਂ ਦੇ ਵਿੱਚੋਂ ਆਈ ਹੈ।
ਉਹ ਬੱਚਾ ਵੀ ਜੀ ਉੱਧਰ ਉਹ ਥੱਲੇ ਲੱਗ ਗਿਆ ਜੇ, ਉਹ ਜਿਹੜਾ ਉਹਨੂੰ ਸਾਈਡ ਤੇ ਕਰਦੇ ਆ।
ਹਾਂ ਆਹੋ। ਤੇ ਇਨ- ਬੜੇ ਮਾਲ ਦੇ ਵਿੱਚੋਂ ਨੋਰਮਲ ਸੇਵਾ ਤੇ ਨੋਰਮਲ ਵਣ ਦੇ ਵਿੱਚ ਵੀ ਇਹਨੇ ਸਤਾਈ ਅਠਾਈ ਕਿਲੋ ਦੁੱਧ ਦਿੱਤਾ ਵਾ।
ਅੱਛਾ
ਐਤਕੀ ਦੁੱਧ ਤੀਹ ਤੋਂ ਪਲੱਸ ਆਰਾਮ ਨਾਲ ਰਹੂਗੀ।
ਅੱਛਾ
ਹਾਂ, ਜੇ ਹਿਸਾਬ ਨਾਲ ਲੇਵਾ ਬਣਾ ਲਿਆ ਇਹ ਇਹ ਹੋ ਸਕਦਾ ਵੀ ਸਾਨੂੰ ਇਹ ਪਹਿਲਾਂ ਹੀ ਚੋਣੀ ਪਵੇ ਦਿਹਾੜੀ।
ਅੱਛਾ, ਠੀਕ ਆ।
ਹਾਂ, ਇੰਨਾ ਮਤਲਬ ਬਹਿਣੋਂ ਤੰਗ ਹੋ ਗਈ ਹੈ ਇਹ।
ਲਿਆ ਫਿਰ ਤੋਰੀ ਹੈ ਕਰੀ ਨੂੰ।
ਹਾਂਜੀ ਹਾਂਜੀ। ਫਿਰ ਹੈਗੀ ਵੀ ਕ੍ਰੋਸ 'ਚ।
ਬਾਤ ਕਰੇ ਕਰੋ ਲਿਆ
ਹਾਂ, ਹੈਗੀ ਕ੍ਰੋਸ ਆ, ਬਾਕੀ ਠੰਡੀ ਸੀ ਆ।
ਹੈਗੀ ਇਹ ਵੀ ਥੋੜੀ ਕਰੋਸ 'ਚ ਹੀ ਆ, ਫੈਟ ਇਹਦੀ ਵੀ ਚੰਗੀ ਆਈ ਜਾਣੀ।
ਇੱਧਰ ਆ ਕੇ ਥਾਣਾ ਵੇਖੋ, ਥਾਣਾ ਐ ਬੰਨੇ ਲਿਆਓ ਥਾਣ ਕੇ ਕੈਮਰਾ ਮਾੜਾ ਜਿਹਾ ਵੇਖੋ, ਗਿੱਠ ਗਿੱਠ ਤੇ ਥਣ ਲੱਗੇ ਆ ਤੇ ਆਹ ਜਿਹੜਾ ਵਿਰਲਾ ਜੇ ਹੋਰ ਹੋ ਜਾਣਾ ਜਦੋਂ ਪੂਰਾ ਸਮਾ ਹੋ ਗਿਆ।
ਕੋਈ ਨਾ
ਠੀਕ ਹੈ ਜੀ, ਲਿਆ ਖੋਲੋ, ਲੈ ਆਓ ਫਿਰ ਤੋਰ ਦਈਏ।
ਹਾਂਜੀ,
ਫੜ ਮੈਂ
ਦੇਖੋ ਕਰਮਾਂ ਵਾਲੀ ਦੇ ਲੇਵਾ ਤੇ ਅਜੇ ਚਲੋ ਮਾਲ ਭੁੱਖਾ ਸਵੇਰਾ ਸਵੇਰਾ ਪੱਠੇ ਤੇ ਪੈਣ ਵਾਲੇ ਆ।
ਬਾਕੀ ਉਸ ਤਰ੍ਹਾਂ ਕੱਦ ਕਾਠ ਬੇਲ ਵੀ ਚੰਗੀ ਆ।
ਤੇ ਦੱਸ ਦੋ ਵੀ ਰਾਜੀ ਵੀ ਆ ਥੋੜੀ, ਪੱਠੇ ਪੈਣ ਵਾਲੇ ਆ। ਲੰਮੀ ਤੋਰ ਕੇ ਭਾਵੇਂ
ਤੇ ਬਾਕੀ ਜੇ ਸਵੇਰੇ ਸਵੇਰ ਦਾ ਟਾਈਮ ਹੈ ਜੇ ਦੇਖ ਸਕਦੇ ਧੁੰਦ ਵੀ ਉਸ ਤਰ੍ਹਾਂ ਹੀ ਪਈ ਹੈ ਜੇ, ਪਸ਼ੂ ਪੂਰੀ ਤੇ ਰੱਜੇ ਰੁੱਜੇ ਵੀ ਨਹੀਂ ਹੈ। ਲੈ ਜਾਓ ਜੀ, ਬੰਦ ਹੋ ਜੀ, ਉੱਥੇ ਲੈ ਜਾਓ ਉੱਥੇ।
ਬੰਦ ਇਹ ਇਧਰ ਆ। ਹਾਂ ਕਰੋ ਬਾਹਰ ਸਰ।
ਬਾਕੀ ਅਜੇ ਸੂਣ ਤੱਕ ਹਵਾਨਾ ਇਹਨੇ ਹੋਰ ਭਰ ਜਾਣਾ ਤੇ ਕੋਈ ਭਲਾ ਵੀ ਨਹੀਂ ਹਵਾਨੇ ਤੇ ਹੈਗੀਆਂ ਇਹਦੀਆਂ।
ਨਾ ਬਿਲਕੁਲ ਪੋਲਾ ਹਵਾਨਾ ਜੇ।
ਪੋਲਾ ਹਵਾਨਾ ਆ ਜਿਹੜਾ ਸਾਰਾ।
ਆਹ ਵੇਖੋ ਜੇ ਕੋਈ ਭਾਰ ਭੁੱਲ ਨਹੀਂ ਜੇ, ਸਾਰਾ ਦੁੱਧ ਵਾਲਾ ਹਵਾਨਾ ਜੇ, ਪੋਲਾ ਹੀ ਵੇਖ ਲਓ ਚਾਰ ਚੁਫੇਰੇ।
ਤੇ ਇਹਦਾ ਮੁੱਲ?
ਤੇ ਵੇਖ ਲਓ ਭਾਵੇਂ ਪੈਰ ਰੱਖ ਕੇ ਉੱਤੇ ਚੜ੍ਹ ਜਾਓ ਇਹਦੇ।
ਠੀਕ ਹੈ ਜੀ।
ਹਾਂਜੀ।
ਤੇ ਮੁੱਲ?
ਮੁੱਲ ਤੇ ਵੀ ਜੀ ਹੁਣ ਕੋਈ ਹੈਗੀ ਵੀ ਕ੍ਰੋਸ 'ਚ, ਇਹ ਨਹੀਂ ਵੀ ਮਤਲਬ ਪਿਓਰ ਐਚ ਐਫ ਆ।
ਹਾਂਜੀ
ਇਹਦਾ ਤੀਹ ਬੱਤੀ ਲੀਟਰ ਦੁੱਧ ਵੀ ਐਚ ਐਫ ਦੇ ਤੁਹਾਨੂੰ ਪਤਾ ਵੀ ਚਾਲੀ ਬਤਾਲੀ ਵਰਗਾ, ਇੱਕ ਪੈਣ ਹੀ ਵੱਡਾ ਸੈਂਪਲ ਦਾ ਵਾਜੇ ਉਹਦਾ ਸਾਢੇ ਤਿੰਨ ਆਉਣਾ, ਇਹਦਾ ਸਾਢੇ ਚਾਰ ਹੀ ਆ ਜੇ, ਉਹ ਤੇ ਪੰਜ ਆਂਦੇ ਆਉਂਦਾ ਤੇ ਸਾਢੇ ਚਾਰ ਵੀ ਆ ਜੇ ਤੇ ਕਿੰਨਾ ਫਰਕ, ਇੱਕ ਪੈਣ ਦੇ ਨਾਲ ਹੀ ਦਸ ਰੁਪਈਏ ਕਿੱਲੋ ਦੁੱਧ ਵੱਧ ਜਾਂਦਾ ਹਿਸਾਬ ਨਾਲ।
ਹਾਂਜੀ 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 ਹਾਂਜੀ।
ਹਾਂ, ਤੇ ਮੁੱਲ ਤੇ ਭਾਵੇਂ ਵੀ ਜੀ ਇਹਦਾ ਜਿੰਨਾ ਮਰਜ਼ੀ ਕਰੀ ਜਾਈਏ, ਬਾਕੀ ਫੋਨ ਤੇ ਕਰ ਲਾਂਗੇ ਆਪਾਂ ਮੁੱਲ।
ਅੱਛਾ
ਹਾਂ, ਦੇ ਦਾਂਗੇ ਜੇ ਕੋਈ ਵੀਰ ਸ਼ੌਂਕ ਰੱਖੂਗਾ ਗੱਭਣ ਦਾ ਹੀ ਤੇ ਦੇ ਦਾਂਗੇ ਆਪਾਂ ਹਿਸਾਬ ਕਿਤਾਬ ਨਾਲ ਹੀ।
ਅੱਛਾ, ਹਿਸਾਬ ਨਹੀਂ ਦੇ ਦੋਗੇ।
ਹਾਂਜੀ ਹਾਂਜੀ
ਠੀਕ ਹੈ। ਤੇ ਹੁਣ ਇੱਕ ਹੋਰ, ਇਹ ਵੀ ਕਾਫੀ ਕਮਾਲ ਦੀ ਹੈ ਜਿਹੜੀ ਥੱਲੇ, ਇਹ ਵੀ ਚੰਗੀ ਤਿਆਰ ਹੁੰਦੀ।
ਹਾਂਜੀ।
ਥਣ ਦੇਖ ਸਕਦੇ ਇਹਦੇ ਵੀ ਲਾਗੇ ਤਾਂ
ਇਹ ਤੇ ਵੇਖੋ ਜੇ ਢਿੱਲਾ ਵੇਖੋ, ਬਹੁਤ ਕੱਦ ਕਾਠ ਵੱਡਾ।
ਇਹਨੇ ਵੀ ਅਜੇ ਪੂਰੀ ਭਰਨਾ ਵਾ ਥੱਲੇ।
ਥਣ ਵੇਖੋ ਵੀ ਜੀ ਇਸ ਬੰਨੇ ਆ ਗਏ ਜਿਹੜਾ ਲੱਗਾ ਇਹਨੂੰ।
ਤਜਲੀ ਚੌਂਗੀ ਵੇਖੋ ਥਾਂ।
ਹਾਂ, ਨਾ ਵੀਣਾ ਊਣਾ ਵੇਖ ਲਓ ਦੁੱਧ ਸਾਰੀ।
ਠੀਕ ਹੈ। ਇਹ ਕਿੰਨੇ ਕੁ ਦੁੱਧ ਵਾਲੀ ਜੇ?
ਇਹ ਦੁੱਧ ਵੀ ਜੀ ਇਹ ਵੀ ਤੀਹ ਦੇ ਲਾਗੇ ਜਾਊਗੀ। ਹਾਂਜੀ ਹਾਂ ਕਰਾ।
ਅੱਛਾ, ਤੀਹ ਦੇ ਲਾਗੇ ਚਵਾਈ ਜਾਊਗੀ।
ਹਾਂ ਹਾਂਜੀ, ਫਾਰਮ ਚੋਂ ਲਈ ਆ ਇਹਨਾਂ, ਮਤਲਬ ਦੁੱਧ ਦੁੱਧ ਪੀਣੇ ਸੋਏ ਵੇਲੇ ਸਤਾਈ ਅਠਾਈ।
ਤੋਰੀਏ ਹਾਂ ਫਿਰ ਇੱਕ ਵਾਰੀ।
ਹਾਂਜੀ। ਉਹ ਦੋ।
ਬਾਕੀ ਇਹ ਵੀ ਕਾਫੀ ਖੂਬਸੂਰਤ ਵੈੜ ਆ,
ਹਾਂ, ਵੇਖੋ ਤੋਰਾ ਤਰਾ ਵੇਖੋ, ਢਿੱਲ ਵੇਖੋ।
ਚੰਗੀ ਤਿਆਰ ਹੋਣੀ ਆ ਥੱਲੇ ਵੀ।
ਇਹ ਲੈ ਜੂ ਹਫ਼ਤਾ ਵੀ। ਲਾ
ਆ ਗਈ ਫਿਰ।
ਅੱਜ ਲੈ ਆਓ ਜੀ।
ਆ ਜਾ ਆ ਜਾ।
ਬਾਕੀ ਜਿੱਦਣ ਹਵਾਨਾ ਇਹਨੇ ਤਿਆਰ ਕੀਤਾ, ਪੂਰਾ ਹਵਾਨਾ ਭਰਨਾ ਵਾ ਇਹਨੇ ਵੀ।
ਹਾਂਜੀ ਹਾਂਜੀ।
ਸਾਰੀ ਬਣੂਗੀ ਗਾਂ ਨੂੰ ਪਛਾਣ ਨੂੰ ਪੂਰੀ ਡੱਬ ਡੁੱਬ ਪੂਰੇ ਵਧੀਆ ਵੇ।
ਵੱਡੀ ਕਾ।
ਸੂਆ ਵੀ ਦੂਜਾ ਸੂਣੀ ਵੇ।
ਦੂਸਰਾ ਸੂਆ ਜਿਹੜਾ ਕਹਿੰਦੇ ਕਿ ਸੂਣੀ ਹੈ। ਬਾਕੀ ਭਾਵੇਂ ਗੱਭਣ ਆ ਭਾਵੇਂ ਸੂਈ ਆ, ਆਪਣੀ ਆ ਕੇ ਇੱਥੇ ਪਾਸ ਕਰਕੇ ਪਸੰਦ ਕਰਕੇ ਖੜਿਆ ਕਰੋ।
ਹਾਂ, ਸ਼ਾਮ ਛੱਡ ਦਾਂਗੇ ਜੇ ਸ਼ੌਂਕ ਰੱਖਦਾ ਤੇ। ਰਾਤ ਇਹ ਭੂਮ ਰੱਸੀ ਆਂਦੀ ਜਿਹੜੀ ਛੱਡ ਜਾ।
ਤੇ ਟਾਈਮ ਉਤਰਾ ਵੀਰ ਜੀ ਕਿੰਨਾ ਕੁ ਲੈ ਜੂਗੀ ਇਹ?
ਇਹਦਾ ਵੀ ਜੀ ਆ ਨੌ ਮਹੀਨੇ ਹੋ ਗਏ ਆ, ਉੱਪਰਲੇ ਜਿਹੜੀ ਖਾਂਦੇ ਨੇ ਜਿਹੜੇ ਪੰਜ ਚਾਰ ਖਾਂਦੇ, ਹਫ਼ਤਾ ਲੈ ਜੇ।
ਅੱਛਾ,
ਹਾਂ, ਜਿੰਨਾ ਹਫ਼ਤਾ ਲੈ ਜੂ ਵਧੀਆ, ਉਨੀ ਜ਼ਿਆਦਾ ਬਣ ਜੂਗੀ।
ਤੇ ਮੁੱਲ?
ਆਹੋ, ਤੇ ਮੁੱਲ ਤੇ ਵੀ ਜੀ ਹੁਣ ਇਹਦੀ ਚਲੋ ਸਾਂਭ ਛੱਡ ਦਾਂਗੇ ਜਿਹੜੀ ਹਫ਼ਤੇ ਦੀ ਹੈਗੀ ਆ, ਤੇ ਬਾਕੀ ਚਲੋ ਜਿੱਦਾਂ ਦੁੱਧ ਦੇ ਹਿਸਾਬ ਨਾਲ ਤੁਹਾਨੂੰ ਪਤਾ ਵੀ ਕਰ ਲਾਂਗੇ ਮਾਨ ਤਾਨ, ਜੇ ਕੋਈ ਹੋਊਗਾ ਚਾਹਵਾਨ ਤੇ ਤੇ ਆਪਾਂ ਕਰ ਲਏ ਫੋਨ ਤੇ ਦੇ ਦਾਂਗੇ ਆਪਾਂ, ਕੋਈ ਨਹੀਂ ਫੋਨ 'ਤੇ ਦੱਸ ਦਾਂਗੇ ਮੁੱਲ।
ਅੱਛਾ, ਠੀਕ ਆ। ਅੱਛਾ, ਠੀਕ ਹੈ ਜੀ। ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਹਾਂਜੀ, ਬਸ ਮਿਹਰਬਾਨੀ ਵੀਰ ਜੀ, ਮੇਰਾ ਭਰਾ ਦਾ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਆ ਪਸ਼ੂ ਜਿਹੜੇ ਵੀਰ ਜੀ ਹੁਣਾਂ ਟੋਟਲ ਚਾਰ ਵਿਕਾਊ ਕੀਤੇ ਆ। ਬਾਕੀ ਇੱਥੇ ਆਓ, ਆਪਣੀ ਮਰਜ਼ੀ ਨਾਲ ਪਸੰਦ ਕਰੋ, ਜਿਹੜਾ ਚੰਗਾ ਲੱਗਦਾ ਲੈ ਜਾਓ, ਜਿਹੜਾ ਨਹੀਂ ਚੰਗਾ ਲੱਗਦਾ ਉਹ ਰਹਿਣ ਦਿਓ, ਪਰ ਆਪਣੀ ਮਰਜ਼ੀ ਨਾਲ ਪਸੰਦ ਕਰਕੇ ਖੜਿਆ ਕਰੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।